ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸੇਤ ਥੋੜੀ ਜੀ ਖਰਾਬ ਜ਼ਿਆਦਾ ਹੋ ਗਈ ਪਾਣੀ ਚ ਰਹਿ ਰਹਿ ਕੇ ਉਹਦੇ ਕਰਕੇ ਮੈਂ ਲੁਧਿਆਣੇ ਆਇਆ ਸੀ ਤੇ ਡਾਕਸਾ ਕੋਲ ਆਇਆ ਸੀ ਡਾਕਟਰ ਨਾਲ ਗੱਲਾਂ ਕਰਕੇ ਮੇਰੇ ਮਨ ਚ ਆਇਆ ਕਿ ਜਿੰਨੇ ਪਿੰਡਾਂ ਭਰਾ ਜਿਹੜੇ ਜਿਹੜੇ ਇਲਾਕਿਆਂ ਚ ਵੀ ਕਿਉਂਕਿ ਪਾਣੀ ਤਾਂ ਹੁਣ ਸਾਰੇ ਇਲਾਕਿਆਂ ਚ ਹੀ ਹੈ ਆਪਾਂ ਜਿਹੜੀ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਨੀਆਂ ਨੇ ਹੁਣ ਤੇ ਜਿਹੜੀਆਂ ਨਹੀਂ ਕਰਨੀਆਂ ਉਹਦੇ ਲਈ ਡਾਕਟਰ ਸਾਹਿਬ ਦਾ ਅੰਕਲ ਚਲਦੀ ਸੀ ਵੀ ਆਪਾਂ ਜਿਵੇਂ ਲੋਕਾਂ ਨੇ ਡੀਟੀਟੀ ਦਾ ਛੜਕਾਉ ਕਰਦੋ ਉਹ ਕਿਸੇ ਵੀ ਇਲਾਕੇ 'ਚ ਨਾ ਕਰਿਓ ਮੱਛਰਾਂ ਦੀ ਰੋਕ ਥਾਮ ਲਈ ਉਹਦੇ ਲਈ ਡਾਕਟਰ ਸਾਹਿਬ ਨੇ ਕਿਉਂਕਿ ਇਹ ਗਰਾਊਂਡ ਤੇ ਇਹਨਾਂ ਨੇ ਬਹੁਤ سارے ਕੰਮ ਕੀਤੇ ਨੇ ਡਾਕਟਰ ਵਿਕਾਸ ਗੁਪਤਾ ਦੇ ਕੋਲ ਮੈਂ ਬੈਠਾ ਸੀਗਾ ਇਹ ਦੇਖਦੇ ਮੈਂ ਕਿ ਤੁਸੀਂ ਮੇਰੇ ਅੱਖ ਥੱਲੇ ਸਵੇਲਿੰਗ ਇਹ ਪਾਣੀ ਲੱਗਣ ਨਾਲ ਸਾਰਾ ਫੇਸ ਸਵੈਲ ਹੋ ਗਿਆ ਨੋਜ਼ ਤੇ ਸਵੇਲਿੰਗ ਹੈ ਡੇ ਡਾਰਕਨੈਸੇ ਤਾਂ ਚਲੋ ਕੋਈ ਗੱਲ ਨਹੀਂ ਹਟ ਜਣੀ ਆ ਚਾਰ ਦਿਨ ਗਲੀ ਦੇ ਇਨਫੈਕਸ਼ਨ ਇਹ ਸਾਰਾ ਕੁਝ ਪਾਣੀ ਕਰਕੇ ਗੰਦਲੇ ਪਾਣੀ ਕਰਕੇ ਹੋ ਰਿਹਾ ਸੋ ਇਹਦੇ ਲਈ ਆਪਾਂ ਡਾਕਟਰ ਸਾਹਿਬ ਤੋਂ ਥੋੜੀ ਜੀ ਜਿਹੜੀ ਅੱਜ ਚੰਗੀ ਸਲਾਹ ਲੈ ਲਈਏ ਇਲਾਕਿਆਂ ਦੇ ਵਿੱਚ ਆਪਾਂ ਕੀ ਕਰਨਾ ਪਲੀਜ਼ ਸਾਰੇ ਜਣੇ ਧਿਆਨ ਨਾਲ ਸੁਣਿਓ ਤੇ ਜਿੰਨੇ ਇਲਾਕੇ ਦੇ ਨਿਵਾਸੀ ਜਿਹੜੇ ਹਟਪੀਟਾਂ ਦੇ ਇਲਾਕੇਾਂ 'ਚ ਨੇੜੇ ਨੇ ਉਹ ਪਲੀਜ਼ ਮੇਰੀ ਇਸ ਗੱਲ ਨੂੰ ਡਾਕਟਰ ਸਾਹਿਬ ਦੀ ਇਸ ਗੱਲ ਨੂੰ ਬਾਕੀ ਪਿੰਡ ਪਰਾਵਾਂ ਤੱਕ ਵੀ ਪਹੁੰਚਾਓ ਤਾਂ ਕਿ ਆਪਾਂ ਜਿਹੜੇ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਡੇਂਗੂ ਮਲੇਰੀਆ ਜਿੰਨਾਂ ਜਿੰਨਾਂ ਚੀਜ਼ਾਂ ਦੀ ਅੱਗੇ ਆਪਾਂ ਨੂੰ ਪ੍ਰੋਬਲਮ ਫੇਸ ਕਰਨੀ ਪੈਣੀ ਆ ਉਹਦਾ ਬਚਾਅ ਕੀਤਾ ਜਾਵੇ ਪੈਰਾਂ ਦੇ ਵਿੱਚ ਇਨਫੈਕਸ਼ਨ ਲੱਤਾਂ ਦੇ ਉੱਤੇ ਇਨਫੈਕਸ਼ਨ ਫੇਸ ਦੇ ਉੱਤੇ ਗਲਿਆਂ ਤੇ ਇਨਫੈਕਸ਼ਨ ਬਾਡੀ ਦੇ ਅੰਦਰ ਇਹ ਸਭ ਚੀਜ਼ਾਂ ਦੀ ਰੋਕਥਾਮ ਕਿਵੇਂ ਕਰਨੀ ਆ ਕਿ ਆਪਾਂ ਸ਼ੁਰੂ ਤੋਂ ਇਹਦਾ ਥੋੜਾ ਜਿਹਾ ਪ੍ਰੀਕਾਸ਼ਨ ਲੈ ਕੇ ਚੱਲਾਂਗੇ ਸ਼ਾਇਦ ਹੀ ਬਿਮਾਰੀਆਂ ਤੋਂ ਆਪਾਂ ਪਹਿਲਾਂ ਹੀ ਬਚ ਸਕੀਏ ਡਾਕਟਰ ਸਾਹਿਬ ਡਾਕਟਰ ਵਿਕਾਸ ਗੁੱਤਾ ਨੇ ਮੇਰੇ ਬਹੁਤ ਅੱچھے ਦੋਸਤ ਨੇ ਜਦੋਂ ਵੀ ਸਕਿਨ ਦੀ ਕੋਈ ਪ੍ਰੋਬਲਮ ਹੋਵੇ ਮੈਨਾਂ ਕੋਲ ਹੀ ਆਉਣਾ। ਇਹ ਸਲਾਹ ਲੈਣ ਵਾਸਤੇ ਅਸੀਂ ਪਰਿੰਦਨ ਜਿਹੜੀਆਂ ਅਗਲੀਆਂ ਗੱਲਾਂ ਦੱਸੀਆਂ ਉਹ ਬਹੁਤ ਕੰਮ ਦੀਆਂ ਨੇ। ਪਲੀਜ਼ ਸਾਰੇ ਜਾਣੇ ਜ਼ਰੂਰ ਸੁਣ ਲਓ। ਸਤਿ ਸ੍ਰੀ ਅਕਾਲ ਜੀ ਮੈਂ ਡਾਕਟਰ ਵਿਕਾਸ ਗੁਪਤਾ ਲੁਧਿਆਣਾ ਤੋਂ ਔਰ ਮੈਂ ਪੇਸ਼ੇ ਤੋਂ ਪਲਾਸਟਿਕ ਸਰਜਨ ਐ ਤੇ ਸਕਿਨ ਦੀਆਂ ਸਾਰੀਆਂ ਤਕਲੀਫਾਂ ਸਾਡੇ ਕੋਲ ਆਏ ਦੇ ਨਾਲਦੀਆਂ ਨੇ। ਸੋ ਜਿਹੜੇ ਲੋਕ ਇਸ ਟਾਈਮ ਹੜ ਦੀ ਮਾਰ ਚੱਲ ਰਹੇ ਨੇ ਸਪੈਸ਼ਲੀ ਜਿਹੜੇ ਪਿੰਡ ਵਾਸੀ ਨੇ ਜਿਨ੍ਹਾਂ ਕੋਲ ਹੈਲਥ ਫੈਸਿਲਿਟੀ ਥੋੜੀਆਂ ਘੱਟ ਐ। ਸੋ ਅਸੀਂ ਲੋਗ ਤੁਹਾਨੂੰ ਇਸ ਮਾਧਿਅਮ ਰਾਹੀਂ ਕੁਝ ਨਾ ਕੁਝ ਇਸ ਤਰ੍ਹਾਂ ਦੀ ਜਾਣਕਾਰੀ ਦਵਾਂਗੇ ਜਿਹਦੇ ਨਾਲ ਘਰ ਬੈਠੇ ਤੁਹਾਡੇ ਜਿਹੜੇ ਨੇ ਚਮੜੀ ਦੇ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਣਗੇ ਸਭ ਤੋਂ ਪਹਿਲੇ ਤੇ ਖੰਨ ਪਾਣੀ ਥੱਲੇ ਜਾ ਰਿਹਾ ਸੋ ਜਿਹਦੇ ਨਾਲ ਕਈ ਦਫਾ ਟੋਬਿਆਂ 'ਚ ਛੱਪਣਾ 'ਚ ਪਾਣੀ ਖੜ ਗਿਆ ਹੈ ਸੋ ਜੇ ਤੁਹਾਡੇ ਘਰ 'ਚ ਕੋਈ ਵੀ ਪਾਂਡਾ ਜਿਹੜਾ ਸਿੱਧਾ ਪਿਆ ਉਹਨੂੰ ਮੁੱਦਾ ਮਾਰ ਦਿਓ ਉਹਦੇ ਚ ਪਾਣੀ ਨਹੀਂ ਹੋਣਾ ਚਾਹੀਦਾ ਕਿਉਂਕਿ ਡੇਂਗੂ ਦਾ ਜਿਹੜਾ ਲਾਰਵਾ ਜਾਂ ਮੱਛਰ ਹੈ ਨਾ ਜੀ ਉਹ ਉਹਦੇ ਚ ਪਲਦਾ ਸੋ ਇਹ ਦਿਨ ਵੇਲੇ ਮਾਰ ਕਰਦਾ ਸੋ ਦਿਨ ਵੇਲੇ ਕੋਸ਼ਿਸ਼ ਕਰੋ ਸਾਰੇ ਜੀ ਵੱਧ ਤੋਂ ਵੱਧ ਕੱਪੜੇ ਟੱਕੇ ਰੱਖੋ ਕਿਉਂਕਿ ਪਾਣੀ ਦਾ ਆਦਮੀ ਨੂੰ ਐਦਾਂ ਲੱਗਦਾ ਕਿ ਹੁਣ ਪਾਣੀ ਹੈ ਤੇ ਥੋੜੇ ਜੇ ਕੱਪੜੇ ਛੋਟੇ ਪਾ ਲਈਏ ਅਸੀਂ ਗੋਡਿਆਂ ਤੋਂ ਉੱਪਰ ਵਾਲੇ ਕੋਈ ਆਪਾਂ ਇਸ ਤਰ੍ਹਾਂ ਪਾ ਲੈਣੇ ਆ ਜਾਂ ਕੋਈ ਇਸ ਤਰ੍ਹਾਂ ਦੇ ਕੱਪੜੇ ਪਾ ਰਹੇ ਉਹਨਾਂ ਵਾਸਤੇ ਸਪੈਸ਼ਲੀ ਮੈਂ ਕਹਿਣਾ ਚਾਹੁੰਦਾ ਜਿਹਦੇ ਨਾਲ ਮੱਛਰ ਜਿਹੜਾ ਹੈ ਡਾਇਰੈਕਟਲੀ ਪੈਰਾਂ ਨੂੰ ਨਾ ਕੱਟੇ ਦੂਸਰਾ ਜਦੋਂ ਰਾਤੀ ਸੌਂਦੇ ਹੋ ਪੱਖਾ ਜ਼ਰੂਰ ਲਾ ਕੇ ਸੋਓ ਤਾਂ ਕਿ ਮੱਛਰ ਤੁਹਾਨੂੰ ਡਾਇਰੈਕਟਲੀ ਹਿੱਟ ਨਾ ਕਰ ਸਕੇ ਮੱਛਰਦਾਨੀ ਦੀ ਵਰਤੋਂ ਕਰੋ ਇਹਦੇ ਨਾਲ ਜਿਹੜੇ ਮਲੇਰੀਆ ਜਾਂ ਡੈਂਗੂ ਜਿਹੜਾ ਕਿ ਇਸ ਟਾਈਮ ਤੁਹਾਨੂੰ ਪਰੇਸ਼ਾਨ ਕਰ ਸਕਦਾ ਤੇ ਉਹ ਬੈਠੇ ਬਿਠਾਏ ਵਾਲੀ ਮੁਸੀਬਤ ਆਉਣ ਵਾਲੀ ਗੱਲ ਹੈ ਉਹਨੂੰ ਆਪਣੇ ਆਪ ਨੂੰ ਤੇ ਆਪਣੇ ਸਪੈਸ਼ਲੀ ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਜ਼ਰੂਰ ਖਿਆਲ ਰੱਖੋ ਉਹਨਾਂ ਨੂੰ ਚਾਹੇ ਪ੍ਰੈਸ਼ਰਾਈਜ਼ ਕਰਕੇ ਦਬਕਾ ਮਾਰ ਕੇ ਉਹਨਾਂ ਨੂੰ ਕਪੜੇ ਪੂਰੀ ਬਾਹਾਂ ਦੀ ਕਮੀਜ਼ਾਂ ਪੈਂਟਾਂ ਸਲਵਾਰਾਂ ਉਹਨਾਂ ਦੇ ਵਿੱਚ ਹੀ ਰੱਖੋ ਦੂਜੀ ਗੱਲ ਆ ਗਈ ਹੱਥਾਂ ਤੇ ਪੈਰਾਂ ਦੀ ਕਿਉਂਕਿ ਪਾਣੀ ਚ ਛੱਪੜ ਚ ਸਾਰਾ ਦਿਨ ਹੱਥ ਰਹਿਣਗੇ ਤੇ ਉਹ ਜਦੋਂ ਮੋਹਰਾ ਮਿਲੇ ਸਾਦੇ ਪਾਣੀ ਨਾਲ ਜ਼ਰੂਰ ਧੋ ਲਓ ਅਗਰ ਸਾਬਣ ਤੁਹਾਡੇ ਕੋਲ ਹੈਗਾ ਤੇ ਸਿੰਪਲ ਸੋਪ ਆ ਮੈਂ ਨਾਮ ਹੀ ਲੈ ਰਿਆਂ ਕੰਪਨੀ ਦਾ ਲਾਈਫ ਬॉय ਵਰਗਾ ਕੋਈ ਸਾਬਣ ਹੱਥ ਧੋਣ ਵਾਸਤੇ ਬੈਸਟ ਹੈ ਹੱਥ ਪੈਰ ਉਹਦੇ ਨਾਲ ਧੋ ਕਈ ਦਫਾ ਉਹਦੇ ਬਾਅਦ ਮਾੜਾ ਜਿਹਾ ਵਾਈਆਂ ਫੱਟ ਜਾਂਦੀਆਂ ਨੇ ਆਰੀਅਲ ਦਾ ਤੇਲ ਜਿਹੜਾ ਵੀ ਤੁਹਾਡੇ ਕੋਲ ਘਰ ਹੈਗਾ ਉਹ ਜ਼ਰੂਰ ਲਗਾਓ ਉਹਦਾ ਦੋ ਫਾਇਦੇ ਹੁੰਦੇ ਨੇ ਇੱਕ ਤੇ ਉਹ ਰਿਪੇਅਰ ਕਰ ਦਿੰਦਾ ਦੂਸਰਾ ਉਹ ਮੋਇਸਚਰ ਜਾਂ ਜਿਹੜਾ ਨਮੀ ਹੈ ਸਕਿਨ ਦੀ ਉਹ ਰੋਕ ਕੇ ਰੱਖਦਾ ਤੇ ਤੁਹਾਡੀ ਜਿਹੜੀ ਸਕਿਨ ਹੈ ਨਾ ਉਹ ਇੱਕਦਮ ਹੁਣ ਗਿੱਲੇ ਚ ਜਦੋਂ ਸੁੱਕੇ ਚ ਜਾਏਗੀ ਕ੍ਰੈਕ ਹੋਏਗੀ ਫਟੇਗੀ ਸੋ ਉਹਦਾ ਧਿਆਨ ਰੱਖੋ ਬੜੇ ਲੋਕਾਂ ਨੂੰ ਚਮੜੀ ਦੀ ਰੋਗ ਜਿਹਨੂੰ ਦੱਧਰੀ ਕਹਿੰਦੇ ਬੜੇ ਲੋਕਾਂ ਨੂੰ ਕੋਈ ਪਿਲਕਰੇ ਬਣ ਜਾਂਦੇ ਆ ਦਾਣੇ ਹੋ ਜਾਂਦੇ ਆ ਉਹ ਸਾਰੀਆਂ ਉਹ ਸਾਰੀਆਂ ਚੀਜ਼ਾਂ ਉਹਦੇ ਨਾਲ ਆਪ ਨੂੰ ਇਨਫੈਕਸ਼ਨ ਹੋ ਸਕਦੀ ਹੈ ਸੋ ਕਿਰਪਾ ਕਰਕੇ ਆਪਣਾ ਤੌਲੀਆ ਆਪਣਾ ਕੱਛਾ ਬਨੈਨ ਅੰਡਰ گارਮੈਂਟਸ ਅਲੱਗ ਰੱਖੋ ਧੁੱਪੇ ਸੁਕਾਓ ਜਿਹੜੇ ਕੱਪੜੇ ਨੂੰ ਧੁੱਪ ਲੱਗ ਜਾਏਗੀ ਉਹ ਜਰਾਸੀਮ ਉਹ ਬੈਕਟੀਰੀਆ ਵਾਇਰਸ ਤੋਂ ਫ੍ਰੀ ਹੋ ਜਾਏਗਾ ਤੇ ਉਹਦੇ 'ਚ ਇਨਸਾਨੀ ਬਿਮਾਰੀਆਂ ਦਾ ਖਤਰਾ ਬਹੁਤ ਘਟ ਜਾਏਗਾ ਜੇ ਤੁਹਾਡੇ ਨਾਲ ਜਿਹੜੇ ਤੁਹਾ ਜਿੱਥੇ ਤੁਸੀਂ ਰਹਿ ਰਹੇ ਹੋ ਜੇ ਨਾਲ ਡੰਗਰ ਬੰਨੇ ਆ ਤੇ ਥੋੜਾ ਜਿਹਾ ਧਿਆਨ ਰੱਖੋ ਕਿਉਂਕਿ ਕੁਝ ਐਸੀਆਂ ਬਿਮਾਰੀਆਂ ਜਾਨਵਰ ਤੋਂ ਇਨਸਾਨ ਨੂੰ ਹੋ ਸਕਦੀਆਂ ਨੇ ਸੋ ਉਹਦੇ ਵਾਸਤੇ ਵੀ ਆਪਣੀ ਸਾਫ ਸਫਾਈ ਦਾ ਖਾਸ ਧਿਆਨ ਰੱਖਣਾ ਹੈ ਸਭ ਤੋਂ ਇੰਪੋਰਟੈਂਟ ਕਿ ਜਿਹੜੇ ਪਾਣੀ ਛੱਪਣਾ ਚ ਖੜ ਗਏ ਔਰ ਉਹ ਪਾਣੀ ਟੈਂਪਰੇਰੀਲੀ ਤੁਹਾਨੂੰ ਲੱਗਦਾ ਜੇ ਮਹੀਨੇ 15 ਦਿਨ ਸਾਡੇ ਉਥੇ ਇਲਾਕੇ ਚ ਰਹਿਣਗੇ ਉਹਦੇ ਵਾਸਤੇ ਸਸਤਾ ਤੇ ਸਭ ਤੋਂ ਵਧੀਆ ਤਰੀਕਾ ਇਹ ਹੈ ਉਥੇ ਮੱਛਰ ਨਾ ਆਵੇ ਉਦੇ ਉੱਤੇ ਕੋਈ ਚੀਜ਼ ਥਿੰਦਿਆ ਸੁੱਟ ਦਿਓ ਥਿੰਦਿਆ ਸਭ ਤੋਂ ਸਸਤਾ ਜੁਗਾੜ ਹੈ ਜੇ ਤੁਹਾਡੇ ਕੋਲ ਮਿੱਟੀ ਦਾ ਤੇਲ ਹੋਵੇ ਤੁਹਾਡੇ ਕੋਲ ਕੋਈ ਪੁਰਾਣਾ ਡੀਜ਼ਲ ਹੋਵੇ ਉਹਦੇ ਉੱਤੇ ਉਹਨੇ ਪਾਣੀ ਦੇ ਉੱਤੇ ਹੀ ਪਰਨਾ ਹੈ ਉਹਨੇ ਸਿਰਫ ਮੱਛਰ ਮਾਰਨਾ ਹੈ ਮੱਛਰ ਨੂੰ ਜਗ੍ਹਾ ਨਹੀਂ ਦੇਣੀ ਮੱਛਰ ਡਿੱਗ ਜਗਾ ਉਹਦੇ ਵਿੱਚ ਮਰ ਜਾਏਗਾ ਤੇ ਮੱਛੀ ਜਾਂ نیچے ਵਾਲਾ ਕੋਈ ਵੀ ਜਾਨਵਰ ਹੈ ਉਹਨੂੰ ਉਹਦਾ ਕੋਈ ਨੁਕਸਾਨ ਨਹੀਂ ਹੈਗਾ ਅਗਰ ਤੁਸੀਂ ਥੋੜਾ ਜਿਹਾ ਸੁੱਟ ਦਿੰਦੇ ਹੋ ਤੇ ਉਹਦੇ ਨਾਲ ਉਹ ਟੈਂਪੋਰਰੀਲੀ ਉਤਾਰ ਰਹੇਗਾ ਜੇ ਜੀ ਡੀ ਡੀ ਟੀ ਹੈ ਜਿਹੜੇ ਦੂਜੇ ਕੈਮੀਕਲਸ ਹੈ ਉਹਦੇ ਨਾਲ ਕਈ ਵਾਰ ਪੋਇਜ਼ਨਿੰਗ ਦਾ ਖਤਰਾ ਹੋ ਸਕਦਾ ਹੈ ਗਾਇਬ ਗਾਇ ਕੋਈ ਜਾਨਵਰ ਕੋਈ ਮੱਛੀ ਕੋਈ ਹੋਰ ਚੀਜ਼ ਅਗਰ ਪਾਣੀ ਚ ਮਰੀਆਂ ਰਹਿ ਗਈਆਂ ਜਿਹੜੀਆਂ ਰਹਿੰਦੀਆਂ ਨੇ ਫਿਰ ਪਾਣੀ 스ਮਲ ਮਾਰਦਾ ਬੋ ਮਾਰਦਾ ਤੇ ਆਪ ਬਿਮਾਰੀ ਦਾ ਘਰ ਬਣਦਾ ਹੈ ਡੀਜ਼ਲ ਸੜਿਆ ਜਾਂ ਸਸਤਾ ਡੀਜ਼ਲ ਆਉਂਦਾ ਜਾਂ ਮਿੱਟੀ ਦਾ ਤੇਲ ਜਿੰਨਾ ਕੋ ਲੈ ਥੋੜਾ ਥੋੜਾ ਉਹਦੇ ਚ ਪਾ ਦੋ ਉਹਦੇ ਨਾਲ ਕੋਈ ਅੱਗ ਨਹੀਂ ਫੈਲਦੀ ਕੁਝ ਨਹੀਂ ਹੋਏਗਾ ਸਿਰਫ ਇੱਕ ਤੈ ਲੱਗ ਜਾਏਗੀ ਉਹਦੇ ਉੱਤੇ ਪਾਣੀ ਦੇ ਉੱਤੇ ਕਿਉਂਕਿ ਪਾਣੀ ਭਰ ਹੈ ਇਹ ਤੇਲ ਹਲਕੇ ਹੁੰਦੇ ਨੇ ਇਹ ਪਾਣੀ ਦੇ ਉੱਤੇ ਹੀ ਤੈਰਦੇ ਨੇ ਥੋੜੇ ਥੋੜੇ ਸੋ ਇਹਦੇ ਉੱਤੇ ਮੱਛਰ ਪੈਦਾ ਜਾਂ ਮਲਟੀਪਲਾਈ ਨਹੀਂ ਹੋ ਸਕਦਾ ਇੰਨਾ ਕੁ ਕਰਨ ਨਾਲ 80 ਤੋਂ 90% ਜੜੀਆਂ ਨੇ ਮੁਸ਼ਕਲਾਂ ਹੱਲ ਹੋ ਜਾਂਦੀਆਂ ਤੁੱਪ ਤੋਂ ਡਰਨਾ ਨਹੀਂ ਤੇਲ ਸਰਸੋਂ ਦਾ ਨਾਰੀਅਲ ਦਾ ਪੈਰਾਂ ਤੇ ਹੱਥਾਂ ਤੇ ਲਗਾਉਣ ਦੀ ਜ਼ਿਆਦਾ ਕੋਸ਼ਿਸ਼ ਕਰੋ ਰੋਜ਼ ਸਾਬਨ ਨਾਲ ਨਹਾਉਣ ਦੀ ਕੋਸ਼ਿਸ਼ ਕਰੋ ਆਪਣੇ ਕੱਪੜੇ ਲੋਕਾਂ ਨਾਲ ਸ਼ੇਅਰ ਨਾ ਕਰੋ ਕਈ ਵਾਰ ਕੀ ਹੁੰਦਾ ਇੱਕ ਤੌਲੀਆ ਦੂਸਰਾ ਦੂਸਰੇ ਤੀਸਰਾ ਵਰਤਦੇ ਹੋ ਜਿਹਦੇ ਨਾਲ ਚਮੜੀ ਦੇ ਰੋਗ ਹੋ ਜਾਂਦੇ ਹੱਡ ਚਲੇ ਜਾਂਦੇ ਚਮੜੀ ਦਾ ਰੂ 6-6 ਮਹੀਨੇ ਨਹੀਂ ਜਾਂਦਾ ਇਹਦਾ ਧਿਆਨ ਰੱਖਿਓ ਤੇ ਇਸ ਕਰਕੇ ਇਹਦੇ ਤੋਂ ਬਚ ਜਾਓ ਬਾਕੀ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ ਜਿਹੜਾ ਡਾਕਟਰ ਜਿਵੇਂ ਮੇਰੀ ਸਕਿਨ ਹੋਈ ਹੁਣ ਇਹ ਜਿਆਦਾ ਧੁੱਪ ਚੀ ਜਾਣ ਕਰਕੇ ਹੋਈ ਹੈ ਜੀ ਕੋਈ ਕਹਿੰਦਾ ਜਲਣ ਹੋ ਰਹੀ ਹਾਂ ਹਾਂ ਇਹਦੇ ਲਈ ਬਾਕੀ ਲੋਕਾਂ ਨੂੰ ਪ੍ਰੋਬਲਮ ਬਹੁਤ ਹੋਈ ਇਹ ਇਹਦੇ ਵਾਸਤੇ ਅਗਰ ਤੇ ਕਿਸੇ ਕੋਲ ਗੂੜੇ ਰੰਗ ਦੇ ਕੱਪੜੇ ਕਾਲੇ ਕੱਪੜੇ ਉਹ ਅਗਰ ਤੁਸੀਂ ਟੱਕ ਸਕਦੇ ਹੋ ਤੁਪੇ ਉਹਦਾ ਫਾਇਦਾ ਹੋ ਸਕਦਾ ਕੋਈ ਪੱਗ ਪਰਨਾ ਕੋਈ ਵੀ ਚੀਜ਼ ਟੱਕ ਸਕਦੇ ਹੋ ਜੇ ਨਹੀਂ ਲੱਗਦਾ ਅਗਰ ਕਈ ਲੋਕ ਵੱਡੀਆਂ ਐਨਕਾਂ ਲੈ ਲਓ ਕਾਲੇ ਰੰਗ ਦੀਆਂ ਜਿਹਦੇ ਨਾਲ ਸਨਲਾਈਟ ਥੋੜੀ ਜੀ ਫਿਲਟਰ ਹੋ ਜਾਏਗੀ ਤੇ ਚਿਹਰਾ ਬਚ ਜਾਏਗਾ ਅਗਰ UV ਨਹੀਂ ਹੈ ਤੇ ਸਭ ਤੋਂ ਵਧੀਆ ਸੰਸਕਰੀਨਸ ਹੈ ਜਿਹੜੇ ਲੋਕ ਸੰਸਕ੍ਰੀਨ ਦਾ ਕਨਸੈਪਟ ਸਮਝ ਗਏ ਉਹ ਜਦੋਂ ਧੁੱਪੇ ਲਗਾਤਾਰ ਕੰਮ ਕਰ ਰਹੇ ਸਪੈਸ਼ਲੀ ਜਿਹੜੇ ਵਲੰਟੀਅਰ ਇਸ ਟਾਈਮ ਫੀਲਡ 'ਚ ਜਾ ਰਹੇ ਨੇ ਉਹ ਸ਼ਹਿਰਾਂ ਤੋਂ ਗਏ ਨੇ ਉਹਨਾਂ ਨੂੰ ਸੰਸਕ੍ਰੀਨਸ ਦਾ ਕਨਸੈਪਟ ਹੈਗਾ ਤੇ ਸੰਸਕ੍ਰੀਨ ਬਸ ਇਹ ਸਮਝ ਕੇ ਜਾਓ ਕਿ ਜਿਸ ਤਰ੍ਹਾਂ ਤੁਸੀਂ ਗੋਆ ਵਿਜ਼ਿਟ ਕਰਦੇ ਹੋ ਤੇ ਉੱਥੇ ਰੰਗ ਕਾਲਾ ਪੈ ਜਾਂਦਾ ਤੇ ਸੰਸਕ੍ਰੀਨ ਲਗਾਨੀ ਪੈਂਦੀ ਹੈ ਲਗਾ ਕੇ ਫੇਰ ਫੀਲਡ 'ਚ ਜਾਓ ਤਾਂ ਕਿ ਆ ਕੇ ਵਾਪਸ ਆ ਕੇ ਕੋਈ ਰਿਗਰੈਟ ਫੀਲਿੰਗ ਨਾ ਹੋਵੇ ਤੁਹਾਡਾ ਥੋੜਾ ਜਿਹਾ ਇਹ ਲੱਗੇ ਕਿ ਮੈਂ ਆਪਣੇ ਕੰਮ ਤੇ ਵੀ ਅਗਲੇ ਦਿਨ ਬੜੇ ਸੈਲਿਬ੍ਰਿਟੀ ਉੱਥੇ ਹੈਗੇ ਨੇ ਨਿੱਕੂ ਭਾਜੀ ਜਿਸ ਤਰ੍ਹਾਂ ਗਏ ਹੁਣ ਇਹਨਾਂ ਨੇ ਕੰਮ ਤੇ ਸ਼ੋਬਸਦ ਹੈ ਬਾਅਦ ਚ ਲੋਕਾਂ ਨੇ ਸਾਹਮਣੇ ਚਿਹਰਾ ਵੀ ਦਿਖਾਣਾ ਸੋ ਉੱਥੇ ਅਗਰ ਥੋੜੀ ਥੋੜੀ ਡਾਰਕਨੈਸ ਹੁੰਦੀ ਹੈ ਤੇ ਬੰਦੇ ਨੂੰ ਸਕਰੀਨ ਫੇਸ ਕਰਨੀ ਔਖੀ ਲੱਗਦੀ ਹੈ ਸੋ ਸਨਸਕ੍ਰੀਨ ਉਹਦੀ ਲਾਈਫ ਹੈ ਸਿਰਫ 2 ਤੋਂ 3 ਘੰਟੇ ਸੋ ਹਰ ਦੂਜੇ ਤੀਜੇ ਘੰਟੇ ਚਾਹੇ ਤੁਸੀਂ ਫੇਸ ਵਾਸ਼ ਕਰੋ ਜਾਂ ਨਾ ਕਰੋ ਆਪਣਾ ਸਨਸਕ੍ਰੀਨ ਲਗਾਉ ਕੇ ਰੱਖੋ ਜੇਬ 'ਚ ਸਨਸਕ੍ਰੀਨ ਰੱਖੋ ਔਰ ਵਾਟਰ ਬੋਟਲ ਰੱਖੋ ਪਾਣੀ ਨਾਲ ਨਾਲ ਪੀਂਦੇ ਰਹੋ ਪਾਣੀ ਵੀ ਘਟਦਾ ਹੈ ਜੀ ਧੁੱਪ ਦੇ ਵਿੱਚ ਕਿਉਂਕਿ ਆਦਤ ਨਹੀਂ ਹੈ ਜਿੰਨੇ ਵਲੰਟੀਅਰ ਹੈ ਮੈਂ ਇੰਟਰਨੈਟ ਤੇ ਦੇਖ ਰਿਹਾ 10 ਤੋਂ 9 ਐਸੇ ਲੋਕ ਹੈ ਜਿਹੜੇ ਸਾਰਾ ਸਾਰਾ ਦਿਨ ਇਸੇ ਰਹਿੰਦੇ ਸੋ ਉਹਨਾਂ ਨੇ ਧੁੱਪ ਨੂੰ ਫੇਸ ਹੀ ਹੋਣ ਕੀਤਾ ਐਕਚੁਅਲੀ ਸੋ ਉਹ ਥੋੜਾ ਥੋੜਾ ਸੋਚ ਕੇ ਖੂਬ ਸਾਰਾ ਪਾਣੀ ਪੀਓ ਡੀਹਾਈਡਰੇਸ਼ਨ ਨਾ ਹੋਵੇ ਦੂਸਰਾ ਸਕ੍ਰੀਨ ਲਗਾਓ ਇਹ ਛੋਟੀਆਂ ਛੋਟੀਆਂ ਚੀਜ਼ਾਂ ਨਹੀਂ ਬਾਕੀ ਰਹਿ ਗਿਆ ਪਿੰਡਾਂ ਦੀ ਡਾਈਟ ਬਹੁਤ ਵਧੀਆ ਜਿਹੜੇ ਤੁਸੀਂ ਲੋਕ ਖਾ ਰਹੇ ਸੋ ਉਹਨੂੰ ਕੰਟੀਨਿਊ ਕਰੋ ਅਗਰ ਇਹ ਤਾਂ ਨਹੀਂ ਹੋਊਗਾ ਜਿਹੜੇ ਤੁਸੀਂ ਕਹਿੰਦਾ ਵੀ ਕਾਲੇ ਚਸ਼ਮੇ ਲਾ ਲਓ ਮੁੜ ਕੇ ਸਾਰਾ ਪੰਜਾਬ ਕਾਲੇ ਚਸ਼ਮੇ ਲਾ ਕੇ ਸੇਵਾ ਕਰ ਰਿਹਾ ਤੇ ਲੋਕ ਕਹਿਣਗੇ ਇਹ ਤਾਂ ਹੜਾ ਦੇ ਵਿੱਚ ਸਰ ਉਹ ਉਹ ਉਹਦਾ ਇੱਕ ਦੋ ਹੋਰ ਮੈਂ ਤੁਹਾਨੂੰ ਦੱਸਦਾ ਬੈਨੀਫਿਟ ਕੀ ਹੁੰਦਾ ਜਦੋਂ ਤੁਸੀਂ ਕੋਈ ਵੀ ਗਲਾਸਿਸ ਜਾਂਦੇ ਹੋ ਆਮ ਤੌਰ ਤੇ ਤੁਪ ਲੱਗ ਰਹੀ ਹੈ ਇਨਫੈਕਸ਼ਨ ਹੋ ਰਹੀ ਹੈ ਇੱਕ ਦੂਸਰੇ ਦੇ ਹੱਥ ਮਿਲ ਰਹੇ ਆ ਗਲੇ ਮਿਲ ਰਹੇ ਆ ਇਨਾ ਇਆ ਕਦੰਦੇ ਨੇ ਮਾੜੀ ਜਿਹੀ ਖਾਰਿਸ਼ ਹੋਈ ਅੱਖ ਵੀ ਖੁਰਕੋ ਲੈਂਦੇ ਹੋ ਸੋ ਆ ਇਨਫੈਕਸ਼ਨਲੀ ਜਿਹੜੀ ਹੈ ਉਹ ਆਮ ਬਲੇ ਦੇ ਨਾਲ ਵਧ ਜਾਣੀ ਹੈ ਜੋ ਵੀ ਇੱਕ ਦੂਸਰੇ ਤੋਂ ਲੱਗਦੀਆਂ ਤਕਲੀਫਾਂ ਨੇ ਕਿਉਂਕਿ ਪਾਪੂਲੇਸ਼ਨ ਸਾਰੀ ਇਕੱਠੀ ਹੋ ਗਈ ਇੱਕ ਜਗ੍ਹਾ ਤੇ ਹੋ ਗਈ ਤੇ ਕੰਟੈਕਟ ਡਿਜ਼ੀਜ਼ਸ ਵਧ ਸਕਦੀਆਂ ਨੇ ਉਹਦੇ ਵਿੱਚ ਜਿਹੜਾ ਤੁਸੀਂ ਹਿਊਮਨ ਕੰਟੈਕਟ ਹੋਣਾ ਹੀ ਹੋਣਾ ਲੋਕਾਂ ਨੇ ਇੱਕ ਦੂਸਰੇ ਤੇ ਮਿਲਣਾ ਹੀ ਮਿਲਣਾ ਅਗਰ ਤੁਸੀਂ ਆਈ ਕਲਾਸਿਸ ਲਗਾ ਲੈਂਦੇ ਹੋ ਉਹ ਸੋਨੇ ਤੇ ਸਵਾਤ ਹੈ ਉਹ ਬੁਰਾ ਨਹੀਂ ਉਹ ਸਟੇਟਮੈਂਟ ਨਹੀਂ ਆ ਪ੍ਰੋਟੈਕਟਿਵ ਹੈ ਇੱਕ ਤਾਂ ਸਿਸਟਮੈਟਿਕ ਜਿਹੜੇ ਪਿੰਡ ਵਾਲਿਆਂ ਦੇ ਜਿਮਮਾ ਮੈਨੂੰ ਮਿਲਦੇ ਨੇ ਸਾਰੇ ਉੱਥੇ ਆਪਣਾ ਤੋਂ ਹੁੰਦੀ ਆ ਗਿਆ ਸਾਡੇ ਸਾਡਾ ਆਪਣਾ ਆ ਯੈਸ ਉਹ ਹੱਥ ਮਿਲਾਉਂਦੇ ਨਹੀਂ ਤੇ ਤੁਸੀਂ ਮਤਸਨ ਗਏ ਹੋ ਹਾਂਜੀ ਹਾਂਜੀ ਕੋਈ ਹੱਥ ਹੜ ਤਾਂ ਮਿਲਦਾ ਨਹੀਂ ਮੈਨੂੰ ਉੱਥੇ ਕੋਈ ਤੇ ਸੱਚੀ ਗੱਲ ਕਰੋ ਨਾ ਮੈਨੂੰ ਜੱਫੇ ਵਾਲੀ ਪਾਉਣ ਵਾਲੀ ਜੱਫੇ ਵਾਲੀ ਮੰਨਦੇ ਨੇ ਹੁਣ ਪੂਰੀ ਜੱਫੇ ਨੂੰ ਬਚਾਪੀ ਸੋ ਵੇਬ ਜਿਹੜੇ ਜੱਫੀ ਪਾ ਰਹੇ ਭਾਜੀ ਉਹ ਵੀ ਰੋਜ਼ ਇਸ਼ਨਾਨ ਕਰੋ ਸਾਬਣ ਪਾਣੀ ਨਾਲ ਚੰਗੀ ਤਰ੍ਹਾਂ ਔਰ ਸਫਾਈ ਦਾ ਧਿਆਨ ਰੱਖੋ ਇਹ ਇਹ ਦੇਖੋ ਮੇਲ ਮਿਲਾਉਤੇ ਕਰਨਾ ਹੀ ਪੈਣਾ ਮਜ਼ਾਕ ਦੀ ਗੱਲ ਮਜ਼ਾਕ ਚ ਰਹੇ ਕਿਉਂਕਿ ਜਿਹੜਾ ਸਮਾਉਣ ਵਾਲਾ ਬਹੁਤ ਭਿਆਨਕ ਹੈ ਕਿਉਂਕਿ ਬਿਮਾਰੀਆਂ ਬਹੁਤ ਆਣੀਆਂ ਆ ਆਪਾਂ ਸੱਚੀ ਮੱਚੀ ਥੋੜਾ ਪ੍ਰਕੌਸ਼ਨ ਰੱਖੀਏ ਔਰ ਕੋਸ਼ਿਸ਼ ਕਰੀਏ ਹੱਥ ਮਿਲਵਾਉਣ ਦੀ بجائے ਸਾਰੇ ਸੱਚੀ ਗੱਲ ਕਰੀਏ ਦੂਰੋਂ ਗੁਰਜੀਤ ਸਿੰਘ ਫਤਿਹ ਜਿਆਦਾ ਹਾਂ ਫਤਿਹ ਲਾਲ ਫਤਿਹ ਬਜ਼ਾਦਾ ਉਹਦਾ ਅੱਛਾ ਲੱਗੂ ਸਾਰਿਆਂ ਨੂੰ ਔਰ ਆਪਾਂ ਥੋੜਾ ਬਿਮਾਰੀਆਂ ਤੋਂ ਵੀ ਬਚਾਂਗੇ ਨਾ ਜੀ ਬਾਕੀ ਜੋ ਕੰਮ ਚੱਲ ਰਿਹਾ ਸੀ ਉਹ ਫੇਸਬੁੱਕ ਤੇ ਦੇਖ ਰਹੇ ਮੈਂ ਪਿੱਛੋਂ ਪੱਟੀ ਦਾ ਹੀ ਰਹਿਣ ਵਾਲਾ ਹਾਂ ਅੱਛਾ ਜੀ ਜੀ ਸੋ ਮੈਨੂੰ ਤੇ ਮਾਝ ਏਰੀਆ ਦੀ ਜੜ ਦਾ ਪਤਾ ਹੈ ਸਾਰਿਆਂ ਦਾ ਪਤਾ ਹੈ ਸਾਰੇ ਵੈਲਕਮਿੰਗ ਆ ਸਾਰੇ ਜਾਨ ਛਿੜਕਦੇ ਕਿਸੇ ਘਰ ਕੋਈ ਚ ਹੈ ਜਾਂ ਨਹੀਂ ਹੈ ਜਿਹੜਾ ਪਾਣੀ ਅਸੀਂ ਦੇਖਿਆ ਹਾਂ ਉਹਨਾਂ ਜਾਨ ਦੇ ਨੂੰ ਤਿਆਰ ਬੈਠੇ ਜਿਹੜਾ ਪਣੀ ਦੇਖਿਆ ਉਹਨਾਂ ਨੇ ਵੀ ਥੋੜੇ ਪੀਣ ਵਾਸਤੇ ਆ। ਹਾਂ। ਉਹ ਜਦੋਂ ਅਸੀਂ ਜਾਂਨਾ ਸਾਨੂੰ ਮੁੜ ਕੇ ਬੁਲਾਉਣ ਜਾਂਦੇ ਨੇ। ਉਹਨਾਂ ਨੂੰ ਜਾਂਦਾ ਸੀ ਘਰ ਆਲਾ ਨਹੀਂ ਪਾਣੀ ਉਹਨਾਂ ਨੂੰ ਹੀ ਭਲਾਈ ਦੇ। ਹਾਂ। ਸਾਨੂੰ ਫਿਰ ਲੱਗਦਾ ਯਾਰ ਅੱਗੇ ਤਾਂ ਗਲਤ ਹੋ ਗਿਆ। ਅਸੀਂ ਫਿਰ ਜਾ ਕੇ ਵਾਪਸ ਦੇਖਿਆ ਉਹਨੇ। ਔਖਾ ਘੜੀ ਆਂਦੀ ਹੈ ਜੇ ਮੱਜੇ ਨੇ ਤੇ ਸਾਰੀ ਉਮਰ ਹੀ ਚੱਲੀ। ਸਾਰੀ ਉਮਰ ਚੱਲੀ। ਉਹ ਉਹ ਤਗੜੇ ਨੇ ਬੰਦੇ। ਬਟ ਅਗਰ ਇਨਫੋਰਮੇਸ਼ਨ ਹੋਵੇ ਤੇ ਜਿਹੜੇ ਛੋਟੇ ਬੱਚੇ ਨੇ, ਲੇਡੀਜ਼ ਐ, ਕਈ ਵਾਰੀ ਨਹੀਂ ਪੜੇ ਲਿਖੇ ਲੋਗ ਅਗੇ ਜਾਂ ਘੱਟ ਪੜੇ ਨੇ ਜਾਂ ਜਾਣਕਾਰੀ ਨਹੀਂ ਹੈਗੀ, ਉਹਨਾਂ ਲੋਗਾਂ ਨੂੰ ਥੋੜਾ ਜਿਹਾ ਧਿਆਨ ਰੱਖਣਾ ਹੈ ਹੱਥਾਂ ਦਾ ਪੈਰਾਂ ਦਾ ਧਿਆਨ ਰੱਖੋ ਹਾਂ ਆਪਣੇ ਏਰੀਏ ਚ ਮਾਝੇ ਚ ਸਭ ਤੋਂ ਜ਼ਿਆਦਾ ਪਾਉਂਦੇ ਆ ਜੀ ਕਹਿ ਸਕਦੇ ਤੁਸੀਂ ਹੱਥ ਦੇ ਬਣੇ ਲੈਦਰ ਦੇ ਬਣੇ ਗੁਰਗਾਬੀਆਂ ਪਾਉਂਦੇ ਆ ਠੀਕ ਆ ਖੁੱਸੇ ਪਾਉਂਦੇ ਆ ਹਾਂ ਉਹਦੇ ਨਾਲ ਵੀ ਪ੍ਰੋਬਲਮ ਆਊ ਉਹਦੇ ਨਾਲ ਵੀ ਪ੍ਰੋਬਲਮ ਆਊ ਆਹ ਤੁਹਾਡੇ ਕੋਲ ਰਬੜ ਦੀਆਂ ਚਪਲਾਂ ਹੈਗੀਆਂ ਕੈਂਜੀ ਚਪਲ ਜਿੰਨੂੰ ਕਹਿੰਦੇ ਆ ਉਹ ਪਾਓ ਲਾਓ ਪਾਓ ਲਾਓ ਤੇ ਸੁੱਖੀ ਪਾਓ ਜਿਹਦੇ ਨਾਲ ਡਰਾਈਨੈਸ ਹੋਵੇ ਤੁਹਾਡੇ ਪਾਣੀ ਤੇ ਜ਼ਿਆਦਾ देर ਪਾਣੀ ਲੱਗਾ ਰਹੇਗਾ ਕੀ ਮੁਸ਼ਕਲ ਆਏਗੀ ਕੋ ਟਾਈਮ ਚਲਾ ਗਿਆ ਜਦੋਂ ਬڑے ਲੋਕ ਝੋਨਾ ਆਪ ਲਾਂਦੇ ਸੀ ਜੀ ਜੀ ਅਸੀਂ ਉਦੋਂ ਵੀ ਦੇਖਿਆ ਹੈ ਤੇ ਪੈਰਾਂ ਦੀ ਵਾਈਆਂ ਪੱਟ ਜਾਂਦੀਆਂ ਸੀਗੀਆਂ ਢੀਆਂ ਖਰਾਬ ਹੁੰਦੀਆਂ ਸੀ ਉਸ ਤਰ੍ਹਾਂ ਦੇ ਹਣ ਸਪੈਸ਼ਲੀ ਯੰਗ ਬੱਚੇ ਤੇ ਨਹੀਂ ਹੈ ਜੀ ਖੁਨ ਖੇਤਾਂ ਚ ਜਾਣਾ ਵੀ ਪੈ ਰਿਆ ਬੇੜੀਆਂ ਚ ਬਹਿ ਰਹੇ ਆ ਨਿਕਲਦੇ ਆ ਕਿੱਲੇ ਹੋ ਰਹੇ ਆ ਸੇਵਾ ਕਰ ਰਹੇ ਉਹਨਾਂ ਲੋਗਾਂ ਨੂੰ ਧਿਆਨ ਰੱਖਣਾ ਪੈਣਾ ਇਟਲੀ ਛੋਟੇ ਬੱਚੇ ਨੂੰ ਤਾਂ ਸਮਝ ਨਹੀਂ ਸੀ ਇਸ ਗੱਲ ਦੀ ਹਾਂ ਉਹ ਪਾਣੀ ਜਾ ਕੇ ਖੇਡਦੇ ਨੇ ਤੇ ਉਹਨਾਂ ਤਾਂ ਅਲੱਗ ਦਾ ਕੋਈ ਗੱਲ ਨਹੀਂ ਕਿਉਂਕਿ ਵੱਡੇ ਬਜ਼ੁਰਗਾਂ ਨੂੰ ਸਭ ਪਤਾ ਹੈ ਛੋਟੇ ਬੱਚੇ ਤਾਂ ਖੇਡਦੇ ਫਿਰਦੇ ਨੇ ਸੁਪੰਨਾ ਉਹਨਾਂ ਹੋਰ ਵੀ ਹੋ ਰਹੇ ਆ ਹਾਂ ਨੋਰ ਹੋ ਰਹੇ ਨੇ ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਬੱਚਿਆਂ ਨੂੰ ਬਿਲਕੁਲ ਹੋ ਰਹੀ ਸੋ ਧਿਆਨ ਤੇ ਦੇਖੋ ਅਸੀਂ ਇਨਫੋਰਮੇਸ਼ਨ ਦੇ ਰਿਹਾ ਜਿਹੜੇ ਨਿੱਕੂ ਭਾਜੀ ਹੈ ਲੁਧਿਆਣੇ ਤੋਂ ਗਏ ਨੇ ਮੈਂ ਰੋਜ਼ ਇਹਨਾਂ ਨੂੰ ਫੋਲੋ ਕਰਦਾ ਹਾਂ ਜਿਸ ਤਰ੍ਹਾਂ ਦਾ ਕੰਮ ਸਾਰੀ ਸਿੰਕਿੰਗ ਕਮਿਊਨਿਟੀ ਪੰਜਾਬੀ ਕਮਿਊਨਿਟੀ ਜੀ ਸਾਰੇ ਕਰਦੇ ਜੀ ਕੋ ਦਾ ਤੇ ਪੈਰਲ ਕੋਈ ਨਹੀਂ ਉਹਦੇ ਬਰਾਬਰ ਕੋਈ ਨਹੀਂ ਬਾਕੀ ਇੱਕ ਦੂਸਰੇ ਦਾ ਹੈਲਪਿੰਗ ਹੈ ਨਾ ਬਿਲਕੁਲ ਨਾ ਪਊਗਾ ਐਗਜ਼ਾਮਪਲ ਐਗਜ਼ਾਮਪਲ ਹੈ ਇਹ ਜੀ ਦਾ ਅੱਜ ਅਸੀਂ ਮੰਨਦੇ ਹਾਂ ਬਾਕੀ ਅਸੀਂ ਲਾਈਵ ਦੇ ਉੱਤੇ ਕਈ ਲੋਕਾਂ ਦੇ ਰਿਸਪਾਂਸਸ ਆ ਰਹੇ ਨੇ ਸੋ ਅਸੀਂ ਇਹ ਮੰਨ ਰਹੇ ਹਾਂ ਕਿ ਹੈਲਥ ਦਾ ਧਿਆਨ ਰੱਖੋ ਖਾੜ ਚਲਾ ਗਿਆ ਖਾੜ ਨਿਕਲ ਗਿਆ ਜਿਹੜਾ ਸਮਾਨ ਬਚਣਾ ਸੀ ਪਰਮਾਤਮਾ ਨੇ ਬਚਾ ਦਿੱਤਾ ਜਿਹੜਾ ਭਾਈ ਨਹੀਂ ਬਚਿਆ ਕੋਈ ਗੱਲ ਨਹੀਂ ਸੇਤ ਹੋਈ ਤੇ ਸਭ ਕੁਝ ਹੈ ਹਾਂ ਸਰੀਰ ਤੰਦਰੁਸਤ ਬਚ ਕੇ ਨਿਕਲੇ ਫਿਰ ਦੁਆਰਾ ਬਣਾ ਲਾਂਗੇ ਡਾਕਟਰ ਸੇਵਾਦਾਰ लोग इन्नी कर रहे ने सब सब कर भी बनाले ने साडे लोकां ने बन जाने साडे साडे ਕੋਲੇ ਫਿਰੋਜ਼ਪੁਰ ਦੇ ਮਿਲਦਾ 26 ਪਿੰਡ ਦਾ ਮੇਰੇ ਕੋਲ ਜਿੱਥੇ ਮੈਂ ਬੈਠਾ ਉੱਥੇ ਨੇ ਸਾਡੇ ਕੋਲੇ 13 ਪਿੰਡ ਪਾਣੀ ਦੇ ਇਧਰ ਨੇ 13 ਪਿੰਡ ਪਰਲੇ ਪਸੇ ਨੇ ਪਾਣੀ ਤੋਂ ਤੇ ਉਧਰ ਹੁਸੈਨੀ ਵਾਲਾ ਹਾਂ ਜਾਂ ਫਰੀਦਕੋਟ ਸਾਈਡ ਜਿਹੜੇ ਉਧਰ ਲੱਕੇ ਨੇ ਉਧਰ ਮੱਲਾ ਵਾਲਾ ਹੈਗਾ ਪਿੰਡ ਪ੍ਰੋਪਰ ਜਾਨੀ ਬਹੁਤ ਪਿੰਡ ਨੇ ਜੀ ਹਾਂ ਹਾਂ ਪਰ ਲੋਕਾਂ ਨੇ ਉਥੇ ਨੇਰੀ ਲੈਂਦੇ ਫੇਰ ਹਰ ਚੀਜ਼ ਦੀ ਮੈਨੂੰ ਲੱਗਦਾ ਮੈਂ ਜਦੋਂ ਸ਼ੁਰੂਆਤ ਸੀ ਮੈਨੂੰ ਲੱਗਦਾ ਸੀ ਵੀ ਇੱਥੇ ਆ ਆ ਪਿੰਡ ਇੰਨੇ ਕਿਵੇਂ ਕੈਪਚਰ ਕਰ ਪਾਵਾਂਗੇ ਹੁਣ ਇਹ ਲੱਗਦਾ ਕਿ ਜੇ ਸਾਡਾ ਕੋਲ ਸਾਰਾ ਪੂਰਾ ਫਰੋਜ਼ਪੁਰ ਇਲਾਕਾ ਮੇਰੇ ਸੱਜਣਾਂ ਦੇ ਜਿੰਨੇ ਬੰਦੇ ਨੇ ਉਹਦੀ ਟੀਮਾਂ ਲਗੀਆਂ ਨੇ ਅਸੀਂ ਪੂਰਾ ਫਰੋਜ਼ਪੁਰ ਇਲਾਕਾ ਸੰਭਿਆ ਜੋ ਤਾਂ ਔਰ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਆ ਜਿੱਧਰ ਜਿੰਨ ਲੋੜ ਪੈਂਦੀ ਉਧਰ ਬੰਦੇ ਭੇਜ ਜਾਨੇ ਸਾਡੇ ਕੋਲ ਦੇ ਸੇਵਾਦਾਰ ਜਿਹੜੇ ਆਰਐਨਐ ਲੋਕ ਸਾਡੇ ਪਿੰਡਾਂ ਚੋਂ ਨਾ ਨਾਸ਼ੀਨ ਮੁਕਰੀਆ ਨਾ ਮੱਜਾ ਦਾ ਸਾਮਾਨ ਮੁਕਰੀਆ ਲਗਾਤਾਰ ਆਈ ਜਾ ਰਹੇ ਔਰ ਕਿਉਂਕਿ ਕਈ ਲੋਕ ਕੀ ਕਹਿੰਦੇ ਨੇ ਕਿ ਐਕਸੈਸ ਦੇ ਵਿੱਚ ਸਾਮਾਨ ਹੋ ਗਿਆ ਭਰਾਓ ਮੇਰੀ ਗੱਲ ਵੀ ਧਿਆਨ ਰੱਖਿਓ ਇਹ ਪਿੰਡਾਂ ਵਾਲੇ ਲੋਕ ਨੇ ਜਦੋਂ ਆਪਾਂ ਵੰਡਦੇ ਆ ਨਾ ਇੱਕ ਪਿੰਡ ਚ ਆਪਾਂ ਰਸ਼ਨ ਵੰਡਦਾ ਇੱਕ ਇੱਕ ਬੋਰੀਓ ਦੀ ਚੁੱਕਰ ਦੀ ਦੇਦੀ ਜਾਂ ਅਚਾਰ ਦੀ ਦੇਦੀ ਕੀ ਤੁਹਾਨੂੰ ਲੱਗਦਾ ਇਹਦੇ ਨਾਲੇ ਸਾਰੀ ਜ਼ਿੰਦਗੀ ਘਟ ਲੈਣਗੇ ਇਹ ਤਾਂ 10 ਤੋਂ 15 ਦਿਨ ਦੀ ਇੱਕ ਰਸ਼ਨ ਤੋਂ ਬਾਅਦ ਇਹ ਆਪਾਂ ਨੂੰ ਫਿਰ ਦੁਬਾਰਾ ਕਿਹੜੇ ਲਾਉਣੇ ਪੈਣਗੇ ਇਹ ਹਰ 10 ਦਿਨ ਬਾਅਦ ਇਹਨਾਂ ਕੋਲ ਦੁਬਾਰਾ ਦੁਬਾਰਾ ਜਾਣਾ ਪੈਣਾ ਜਦ ਤੱਕ ਇਹ ਪਹਰਾਂ ਤੇ ਨਹੀਂ ਹੁੰਦੇ ਅਸੀਂ ਵੀ ਅੱਜ ਨਿਕੂ ਭਾਜੀ ਨਾਲ ਡਿਸਕਸ ਕਰ ਰਹੇ ਆ ਕਿ ਜਦੋਂ ਥੋੜਾ ਜਿਹਾ ਆ ਵਲੰਟੀਅਰ ਸੇਵਾ ਜਿਹੜੀ ਕਿ ਇਸ ਟਾਈਮ ਚੱਲ ਰਹੀ ਆ ਨਾ ਇਹਦੇ ਬਾਅਦ ਵੀ ਟੀਮ B C ਆਣ ਗਈਆਂ ਹੈਲਥ ਦੀਆਂ ਟੀਮਾਂ ਦਾ ਅਜੇ ਕੰਮ ਸ਼ੁਰੂ ਹੋਣਾ ਅਸੀਂ ਮੈਂ ਆਪਣੇ ਵੱਲੋਂ ਇਹ ਕਹਿ ਰਹੇ ਨਿਕੂ ਭਾਜੀ ਤੋਂ ਜਦੋਂ ਮਰਜ਼ੀ ਸਾਡਾ ਨੰਬਰ ਲੈ ਲੈਣਾ ਜੀ ਕਿਸੇ ਨੂੰ ਸਕਿਨ ਰਿਲੇਟਿਡ ਪਲਾਸਟਿਕ ਸਰਜਰੀ ਰਿਲੇਟਿਡ ਕੋਈ ਜਾਣਕਾਰੀ ਚਾਹੀਦੀ ਹੈ ਮੇਰੇ ਕੋਲ ਤੁਸੀਂ ਫੋਨ ਵੀ ਕਰ ਸਕਦੇ ਹੋ ਜੋ ਮੈਂ ਆਨਲਾਈਨ ਸੇਵਾ ਕਰ ਸਕਦਾ ਉਹ ਤੇ ਹਾਜ਼ਰ ਹੈ ਕੁਛ ਦਿਨਾਂ ਚ ਇਹਨਾਂ ਦੇ ਨਾਲ ਅਸੀਂ ਪਲਾਨ ਕਰਾਂਗਾ ਮੈਂ ਉਹ ਜਨ ਲੱਗਿਆ ਸੀ ਤੁਹਾਨੂੰ ਨਾਲ ਹੀ ਲੱਜਣਾ ਸੀ ਉੱਥੇ ਤੇ ਕਰਾਂਗੇ ਜੀ ਪਲਾਨ ਫਿਰ ਨਾਲ ਇਸ ਕਰਕੇ ਨਹੀਂ ਕਰਦੇ ਕਿਉਂਕਿ ਬੜੇ ਲੋਗ ਉੱਥੇ ਪਹੁੰਚੋਏ ਨੇ ਤੇ ਇਸ ਟਾਈਮਸ ਕੋਈ ਅਸੀਂ ਐਜ਼ ਅ ਡਾਕਟਰ ਕਈ ਵਾਰੀ ਕਹਿੰਦੇ ਆ ਕਿ ਜਦੋਂ ਇੱਕ ਰਿਸ਼ਤੇਦਾਰ ਬਿਮਾਰ ਹੁੰਦਾ 25 30 ਰਿਸ਼ਤੇਦਾਰ ਇਕੱਠੇ ਆ ਜਾਂਦੇ ਨੇ ਤੇ ਰਿਸ਼ਤੇਦਾਰਾਂ ਦੀ ਰਚ ਨਹੀਂ ਠੀਕ ਹੁੰਦਾ ਅਸੀਂ ਉਹਨਾਂ ਨੂੰ ਕਹਿੰਨੇ ਕਿ ਆਪ ਦੀਆਂ ਡਿਊਟੀਆਂ ਮੰਨ ਲਓ ਇੱਕ ਦਿਨ ਇੱਕ ਆਏ ਅਗਲੇ 25 ਦਿਨ ਤੱਕ 25 ਮਿਲ ਜਾਣ ਤਾਂ ਕਿ ਬੰਦਾ ਤੁਹਾਡਾ ਠੀਕ ਹੋ ਜਾਏ ਠੀਕ ਹੋ ਸੀ ਹੁੰਦਾ ਕੀ ਆ 25 ਇਕੱਠੇ ਆਏ ਤੇ 25 ਦੇ 25 ਇਕੱਠੇ ਚਲੇ ਗਏ ਉਹਦੇ ਬਾਅਦ ਬਾਕੀ 24 ਦਿਨ ਫਿਰ ਚੱਲ 24 ਦਿਨ ਲਈ ਖਲਾਫ ਉਹ ਨਾ ਕਰੀਏ ਅਸੀਂ ਪਲਾਨ ਇਹ ਕਰਾਂਗੇ ਮਤਲਬ ਅਸੀਂ ਕੋਈ ਇਹ ਚੀਜ਼ ਨਹੀਂ ਸੋਚ ਕੇ ਚੱਲ ਰਹੇ ਕਿ ਇਹ ਇੱਕ ਦਿਨ ਦਾ ਕੰਮ ਹੈ ਇਹ ਪੂਰਾ ਸੈਪਟੰਬਰ ਜਿਹੜਾ ਹੈ ਜਿਹੇ ਮਹੀਨਾ ਔਖਾ ਨਿਕਲੇਗਾ ਉਹਦੇ ਚ ਸਕਿਨ ਦੀਆਂ ਹੈਲਥ ਦੀਆਂ ਕੋਈ ਵੀ ਛੋਟੇ-ਮੋਟੇ ਇਸ਼ੂਜ਼ ਆਣਗੇ ਬਾਕੀ ਪਰਮਾਤਮਾ ਸਾਰਿਆਂ ਨੂੰ ਸਿਹਤ ਬਖਸ਼ੂਗਾ ਮਾਝੇ ਦੇ ਲੋਕ ਤਗੜੇ ਬਿਲਕੁਲ ਵੀ ਤੇ ਫਿਜ਼ੀਕਲੀ ਤੁਸੀਂ ਦੇਖ ਚੁੱਕੇ ਹੋ ਮਾੜੀ-ਮੋਟੀ ਚੱਲਦੇ ਆ ਚੱਲੀ ਜਾਣ ਦੇ ਕੰਮ ਬਾਕੀ ਰਹਿ ਗਿਆ ਚਮੜੀ-ਚੂਮੜੀ ਦੇ ਰੋਗ ਜੇ ਭਾਈ ਸਾਹਿਬ ਕਿਸੇ ਨੂੰ ਵੀ ਹੋਏਗੀ ਹਾਜ਼ਰ ਖੜੇ ਅਸੀਂ ਆਪਾਂ ਥੈਂਕ ਯੂ ਡਾਕਟਰ ਸਾਹਿਬ ਥੈਂਕ ਯੂ ਵੈਰੀ ਮਚ ਬਹੁਤ ਬਹੁਤ ਸ਼ੁਕਰੀਆ ਸਰ ਜਿੰਨੇ ਵੀ ਪਿੰਡਪਰਾ ਦੇਖਦੇ ਨੇ ਥੋੜਾ ਜਿਹਾ ਫੇਸ ਰੱਖਿਓ ਫੇਸ ਨੂੰ ਆਪਾਂ ਧੱਕੇ ਕੰਮ ਕਰਾਂਗੇ ਕਿਉਂਕਿ ਫੇਸ ਦਿਖਾਉਣ ਵਾਲਾ ਮੇਰਾ ਦੇਖੋ ਸਾਰਾ ਸਵੇਲਿੰਗ ਹੋਈ ਪਈ ਆ ਸਾਰਾ ਨੱਕ ਵੀ ਐ ਲੱਗਣ ਲੱਗਾ ਮੇ ਤਾਂ ਨੱਕ ਹੀ ਮੇਰਾ ਲੱਗਦਾ ਨਹੀਂ ਡਾਕਟਰ ਨਹੀਂ ਬੱਸ ਤੁਹਾਨੂੰ ਇਇ ਫੇਰ ਦੁਬਾਰਾ ਹੀ ਕਰ ਦੇਣਾ ਚਾਹ ਤੇਰਾ ਮੂੰਹ ਮੇਰਾ ਲੁੜਬਾਟ ਗਿਆ ਚਲੋ ਕੋਈ ਗੱਲ ਨਹੀਂ ਸਾਡੇ ਪੰਜਾਬੀ ਤੋਂ ਦੱਸੇ ਵੀਲ ਵੀਲ ਮੇਕ ਯੂ ਓਕੇ ਥੈਂਕ ਯੂ ਥੈਂਕ ਯੂ ਵੈਰੀ ਵੈਚੀ ਸੋ ਮਿਲਦੇ ਆ ਜੀ ਮੈਂ 2 ਦਿਨ ਦੀ ਛੁੱਟੀ ਲਈ ਹੈ ਸਿਰਫ ਸਕਿਨ ਕਰਕੇ ਅਕਰ ਇਨਫੈਕਸ਼ਨ ਕਰਕੇ ਕੋਈ ਹੋਰ ਮੇਤੋਂ ਇਨਫੈਕਟਡ ਨਾ ਹੋਵੇ ਕਿਉਂਕਿ ਉੱਥੇ 사ਸੀ ਸੱਚੀ ਹੈ ਨਾ ਨਾ ਕੋਈ 사ਸੀ ਕਹਿੰਦਾ ਨਾ ਕੋਈ ਆਤਮ ਨਾਉਂਦਾ ਸਿੱਦੇ ਜੱਫੀਆਂ ਪਾਉਂਦਾ ਪਿਆਰ ਤੁਸੀਂ ਬਹੁਤ ਦਿੰਦੇ ਹੋ ਪਰ ਥੋੜਾ ਬਿਨਫੈਕਸ਼ਨ ਦਾ ਵੀ ਧਿਆਨ ਰੱਖੀਏ ਤਾਂ ਕਿ ਆਪਾਂ ਸਾਰੇ ਸੇਵਾ ਕਰਦੇ ਰਹੀਏ ਉੱਥੇ ਔਰ ਆਪਣੇ ਆਪਣੇ ਇਲਾਕੇ ਸੰਭ ਕੇ ਰੱਖੋ ਜਿੰਨੇ ਵੀ ਜਿੱਥੇ ਜਿੱਥੇ ਤੁਸੀਂ ਹੈਗੇ ਬਸ ਡਟੇ ਰਹੋ ਇਦਾਂ ਹੀ ਜਿੰਨੇ ਆਰਟਿਸਟ ਭਰਾ ਨੇ ਜਿਉਂਦੇ ਵਸਦੇ ਰਹਿਣ ਮਨਖਿਰਤ ਜਿਉਂਦਾ ਵਸਦਾ ਰਹਿ ਭਰਾ ਲੋਕਾਂ ਨੂੰ ਇਹ ਲੱਗਣ ਲੱਗਾ ਮਨ ਕਿਰਤ ਨੇ ਕਿ ਪਿੱਡਾਂ ਦੇ ਵਿੱਚ ਕੱਲਾ ਰਾਸ਼ਨ ਨਹੀਂ ਅਸੀਂ ਪੈਸੇ ਦੀ ਵੀ ਤੋੜ ਨਹੀਂ ਆਉਣ ਦਿੰਦੇ ਟਰੈਕਟਰਾਂ ਦੀ ਤੋੜ ਨਹੀਂ ਆਉਣ ਦਿੰਦੇ ਔਰ ਉਹਦੇ ਨਾਲ ਨਾਲ ਜੱਸੀ ਵੀਰ ਨੇ ਜਿੰਨਾ ਪੂਰੇ ਪੰਜਾਬ ਦੇ ਇਲਾਕੇ ਜੱਸੀ ਵੀਰ ਨੇ ਸਾਮ ਕੇ ਰੱਖਿਓ ਨੇ ਹਰ ਇਲਾਕੇ 'ਚ ਜਿੱਥੇ ਕਿਸ਼ਤੀਆਂ ਦੀ ਲੋਡ ਪੈਂਦੀ ਆ ਕਿਸੇ ਕਿਸੇ ਵੀ ਚੀਜ਼ ਦੀ ਲੋਡ ਪੈਂਦੀ ਆ ਅਸੀਂ ਜੱਸੀ ਭਰਾ ਨੂੰ ਫੋਨ ਕਰਦੇ ਆ ਕਿਸ ਇਲਾਕੇ ਦੇ ਵਿੱਚ ਸਾਨੂੰ ਆ ਚੀਜ਼ ਚਾਹੀਦੀ ਆ ਅੱਧੇ ਘੰਟੇ ਦੇ ਵਿੱਚ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਉਂਦੇ ਨੇ ਔਰ ਕੰਗੋ ਪਟਵਾਰੀ ਤਸੀਹਦਾਰ ਐਦਾਂ ਹੁੰਦੇ ਨੇ ਕਿ ਭਾਈ ਸਾਹਿਬ ਦੁਆਰਾ ਉੱਪਰੋਂ ਨਗਰਾਇਓ ਸਾਨੂੰ ਦੱਸੋ ਅਸੀਂ ਆਪਣੇ ਇਲਾਕੇ ਤੋਂ ਬਿਨਾ ਬਾਕੀ ਇਲਾਕਿਆਂ 'ਚ ਵੀ ਸੇਵਾ ਕਰਨ ਨੂੰ ਰਹਿਣੀ ਆ ਸੋ ਜਿੰਨੇ ਕੰਗੋ ਤਸੀਹਦਾਰ ਪਟਵਾਰੀ ਲੱਗੇ ਨੇ ਉਹਨਾਂ ਦਾ ਵੀ ਤਹਿਦਿਲ ਤੋਂ ਸ਼ੁਕਰੀਆ ਦਾ ਪਿੰਡਾਂ ਦੇ ਸਰਪੰਚ ਪੰਚ ਜਿੰਨੇ ਏਰੀਆ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡੇਰਾ ਆਸ਼ਰਮ ਹਰ ਜਗ੍ਹਾ ਤੋਂ ਸੇਵਾ ਸਭ ਜਗ੍ਹਾ ਪਹੁੰਚ ਰਹੀ ਹੈ ਐਂਡ ਕੋਸ਼ਿਸ਼ ਕਰਿਓ ਕੋਈ ਬੰਦਾ ਧਰਮ ਦਾ ਕੋਈ ਬਖੇੜਾ ਨਾ ਪਾਇਓ ਕੋਈ ਹਿੰਦੂ ਮੁਸਲਮਾਨ ਸਿੱਖ ਇਹ ਮਜਵਾ ਦੀ ਗੱਲ ਨਾ ਕਰਿਓ ਕਿਹੜੇ ਡੇਰੇ ਤੋਂ ਕਿਹੜੇ ਆਸ਼ਰਮਨ ਤੋਂ ਕਿਹੜੇ ਗੁਰੂ ਘਰ ਤੋਂ ਸੇਵਾ ਰਹੀ ਆ ਇਹ ਕੰਨਾ ਨਾ ਕਰਿਓ ਸਿਰਫ ਸੇਵਾ ਕਰਿਓ ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੇ ਜਲਦੀ ਤੰਦਰੁਸਤੀਆਂ ਬਖਸ਼ੇ ਮਿਲਦੇ ਆ ਚੇਤੀ ਤੰਦਰੁਸਤ ਪੰਜਾਬ ਦੇ ਨਾਲ ਚੜ੍ਹ